ਦੀ ਨਾਮ ਹੈ ਜਿਹੜੀ ਮੇਰਾ ਨਾਮ ਹੀ ਬੁੱਟਾ ਸਿੰਘ ਤੌਂਕਾਲੀ ਫਲਾਕ ਪ੍ਰਧਾਨ ਭਾਰਤੀ ਕਿਸਾਨ ਜੀ ਨੂੰ ਦਿਖਾਉਂਦਾ 21 ਮੋਂ ਬਲੰਦਾ ਅੱਜ ਅਸੀਂ ਸੁਖਤ ਮੋਰਚੇ ਦੇ ਸੱਦੇ ਦੇ 26 ਤਰੀਕ ਨੂੰ ਜਦੋਂ ਚੌਥੀ ਬੜੇ ਗੰਢ ਬਣਾ ਰਹੇ ਹਾਂ ਜਿਹੜੀ ਜੋ ਗੋਦੀ ਸਰਕਾਰ ਨੇ ਕਾਲੇ ਕਾਨੂੰਨ 4 ਤਿੰਨ ਕਾਲੇ ਕਾਨੂੰਨ ਲਿਆਂਦੇ ਸੀਗੇ ਉਹ ਰੱਦ ਕਰਾਉਣ ਦੀ ਖਾਤਰ ਅੱਜ ਦੇ ਦਿਨ ਅਸੀਂ ਦਿੱਲੀ ਨੂੰ ਚਾਲਾ ਪਾਇਆ ਸੀਗਾ ਪਰ ਮਾ ਮੋਦੀ ਸਰਕਾਰ ਨੇ ਖੱਟਰ ਨੂੰ ਥਾਪ ਹੀ ਦਿੱਤੀ ਸੀ ਵੀ ਜਿਹੜੇ ਕਿਸਾਨ ਪੰਜਾਬ ਦੇ ਵਿੱਚ ਆਉਣਗੇ ਉਹਨਾਂ ਨੂੰ ਹਰਿਆਣੇ ਦਾ ਬਾਟਰਨਾ ਟੱਪਣ ਦਿਓ ਪਰ ਸਾਡੇ ਨੌਜਵਾਨ ਛੜਕਾ ਮਾਵਾਪਾਣਾ ਭੱਡੀ ਗਿਣਤੀ ਦੇ ਵਿੱਚ ਅਸੀਂ ਦਿੱਲੀ ਬਾਡਰ ਦੇ ਉੱਤੇ ਮੋਰਚਾ ਲਾ ਕੇ ਕਾਲੇ ਕਾਨੂੰਨ ਰੱਦ ਕਰਾ ਕੇ ਆਏ ਆ ਤੇ ਉਹਦੇ ਕੜੀ ਵੱਲੋਂ ਅੱਜ ਅਸੀਂ ਸਾਰੇ ਭਾਰਤ ਪੰਜਾਬ ਦੇ ਵਿੱਚ ਬਰੇ ਗੰਢ ਮਨਾ ਰਹੇ ਆ ਚੌਥੀ ਬਰੇ ਗੰਢ ਮਨਾਈ ਐ ਪਰ ਜਿਹੜੀ ਇਥੋਂ ਦੀ ਪੰਜਾਬ ਦਾ ਸੈਂਟਰ ਸਰਕਾਰ ਹੈ ਕੁੰਭਕਾਰ ਦੀ ਨੀਂਦ ਸੁੱਤੀ ਪਈ ਐ ਕਿਸਾਨਾਂ ਦੇ ਉੱਤੇ ਪਰਚੇ ਦਰਜ ਕਿਉਂਕਿ ਜਿਹੜੀਆਂ ਨੀਤੀਆਂ ਉਹ ਹੀ ਲਾਗੂ ਕਰਦੇ ਨੇ ਵੀ ਜਿਵੇਂ ਮਤਲਬ ਜ਼ਮੀਨਾਂ ਖੋਹਣ ਵਾਲੀਆਂ ਵੀ ਜਿਵੇਂ ਹੁਣ ਕਿਸਾਨਾਂ ਦੇ ਉੱਤੇ ਕਾਲੀ ਵਾਲੇ ਪਰਚੇ ਦਰਜ ਕੀਤੇ ਗਏ ਜਿਹੜੀ ਝੋਨੇ ਦੀ ਖਰੀਦ ਹੈ ਬਿਲਕੁਲ ਪਾਸੇ ਮੂੰਹ ਕੀਤਾ ਹੋਇਆ ਐ ਕਾਰਡ ਦੇ ਉੱਤੇ ਮਤਲਬ ਲੁੱਟ ਕੀਤੀ ਜਾ ਰਹੀ ਹੈ ਇਹਨਾਂ ਦੇ ਪਰਦੇ ਫਾਸ਼ ਕਰਾਂਗੇ ਅੱਜ ਇੱਥੇ ਸਟੇਜ ਤੇ ਤੇ ਨਾਲ ਹੀ ਲੋਕਾਂ ਨੂੰ ਦੱਸਾਂਗੇ ਕਿ ਕਿਸਾਨ ਦਸੇ ਬੰਦਿਆਂ ਨੂੰ ਤਕੜੀਆਂ ਕਰੋ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਅਸੀਂ ਇੱਕ ਐਲਾਨ ਕਰਕੇ ਇਸ ਸਬਤ ਮੋਰਚੇ ਨੂੰ ਪੱਕੇ ਮੋਰਚੇ ਦਾ ਐਲਾਨ ਕਰਾਂਗੇ ਕਰਜ਼ੇ ਵਾਲਾ ਜਿਹੜਾ ਕਰਜ਼ਾ ਕਿਸਾਨਾਂ ਦੇ ਸਿਰ ਚੜਿਆ ਹੋਇਆ ਤੇ ਜਿਹੜੀ ਅੱਜ ਪਰਾਲੀ ਹੈ ਪਰਾਲੀ ਦੇ ਵਿੱਚ ਜਿਹੜੇ ਕਿਸਾਨਾਂ ਦੀ ਅੱਜ ਕਣਕ ਝੁੰਡ ਪੈ ਗਿਆ ਲੋਕ ਬਾਹੀ ਜਾਂਦਨ ਘੱਟੋ ਘੱਟ 50 ਕਿਲੋ ਤੋਂ ਵੱਧ ਦੇ ਵਿੱਚ ਖਰਾਬ ਹੋ ਗਈ ਇਸ ਕਰਕੇ ਅਸੀਂ ਉਸ ਕਰਕੇ ਇਹ ਮੋਰਚਾ ਲਾਇਆ ਹੈ ਬਿਲਕੁਲ ਜਿਹੜੇ ਪਰਚੇ ਦਰਜ ਕੀਤੇ ਉਹ ਰੱਦ ਕਰਾਉਣ ਦੀ ਖਾਤਰ ਮੋਰਚਾ ਲਾਵਾਂਗੇ ਨਾ ਉਹੀ ਅਸੀਂ ਸਪੁੱਤ ਮੋਰਚੇ ਕਰ ਨੂੰ ਫੈਸਲਾ ਕਰਾਂਗੇ ਕਰਜ਼ੇ ਵਾਲੇ ਮੁੱਤੇ ਨੂੰ ਲੈ ਕੇ ਤੇ ਕਿਸਾਨਾਂ ਤੇ ਚੜੇ ਲਾਏ ਹੋਏ ਪਰਚੇ ਕੀਤੇ ਹੋਏ ਰੱਦ ਕਰਾਉਣਾ ਤੁਸੀਂ ਬਰੇ ਰੰਗ ਬੁਲਾ ਰਹੇ ਹੋ ਕਿ ਪਰਚੇਟਾ ਉਹਦਾ ਮੰਗਾ ਮੰਗਾਦਾ ਸੀ ਉਹ ਵੀ ਹਜੇ ਤੱਕ ਲਾਗੂ ਤਾਂ ਕੀਤੀ ਨਹੀਂ ਦੇਖੋ ਉਹੀ ਉਹੀ ਅਸੀਂ ਗੱਲ ਕਹਿ ਰਹੇ ਹਾਂ ਤਾਂਗੂ ਤਾਂ ਇਹ ਜਿਹੜਾ ਘੋਲ ਹੈ ਇੱਕ ਅਸੀਂ ਮਤਲਬ ਮਤਲ ਨਹੀਂ ਕਰਕੇ ਇੱਕ ਅਸੀਂ ਇਹ ਮਤਲਬ ਘੋਲ ਨੂੰ ਚੱਲਦਾ ਹੀ ਰੱਖ ਕੇ ਆਏ ਆਂ ਦਿੱਲੀ ਦੇ ਵਿੱਚ ਵੀ ਜਿਹੜੇ ਹੋਰ ਪੰਜਾਬ ਦੇ ਵਿੱਚ ਰਾਈਆਂ ਲੜਨ ਵਾਲੀਆਂ ਹੈਗੀਆਂ ਇਹ ਬਹੁਤ ਵੱਟਾ ਮਤਲਬ ਮੋਰਚਾ ਲੱਗੂਗਾ ਅੱਗੇ ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ ਉਵੇਂ ਜਿਉਂ ਕਰ ਮੋਰਚਾ ਲਾ ਕੇ ਜਿੰਨੀਆਂ ਵੀ ਸਾਡੇ ਨਾਲ ਮੋਦੀ ਸਰਕਾਰ ਨੇ ਵਾਅਦਾ ਕਰੇ ਵਾਅਦੇ ਤੋਂ ਭੱਜਾ ਕਿਉਂਕਿ ਵੀ ਜਿਹੜੇ ਕਿਸਾਨਾਂ ਆਗੂਆਂ ਦੇ ਉੱਤੇ ਪਰਚੇ ਦਰਜ ਕੀਤੇ ਸੀ ਉਹ ਰੱਦ ਕੀਤੇ ਜਾਣਗੇ ਉਹ ਵੀ ਨਹੀਂ ਕੀਤੇ ਬੜੀਆਂ ਗਾਂ ਛਾਂਜੀਆਂ ਮਤਲਬ ਮੁਸਲਾ ਉੱਥੇ ਮੰਗਾ ਸੀਗਾ ਮੰਗਾਂ ਨੂੰ ਮਤਲਬ ਪੂਰਾ ਨਹੀਂ ਮੋਦੀ ਸਰਕਾਰ ਨੇ ਉਹ ਪੂਰਾ ਉਪੜਿਆ ਔਨਾਂ ਦੇ ਦਰਾਂ ਦੇ ਵਿੱਚ ਮੋਦੀ ਸਰਕਾਰ ਨੂੰ ਝੁਗਣਾ ਪਾਣਾ ਤੇ ਲੋਕਾਂ ਦੀ ਤਾਕਤ ਵੱਡੀ ਹੋਣੀ